ਸਾਡੀ ਅਪੀਲ ਆ, ਸਾਡੀ ਅਰਦਾਸ ਆ, ਸਾਡੀ ਬੇਨਤੀ ਹੈ ਇਹਨਾਂ ਸਰਕਾਰਾਂ ਨੂੰ ਵੀ ਗੂੰਗੀਆਂ ਬੋਲੀਆਂ ਤੇ ਅੰਨੀਆਂ ਨਾ ਬਣੋ। ਸ਼ੁਭ ਹੈ ਜੀ, ਉਹਦਾ ਤਾਂ ਕਤਲ ਕੀਤਾ ਗਿਆ ਸਰਕਾਰ ਵੱਲੋਂ, ਅਸੀਂ ਇਹ ਮੰਨਦੇ ਹਾਂ। ਕੋਈ ਚਿਰਾਗ ਨੇ ਜਿਹੜੇ ਘਰਾਂ ਦੇ, ਇਹ ਦੁਬਾਰਾ ਕਦੇ ਨਹੀਂ ਜਗਣੇ ਹੈਗੇ। ਇਹ ਘਾਟਾ ਉਹਨਾਂ ਨੂੰ ਕਦੇ ਪੂਰਾ ਨਹੀਂ ਹੋਣਾ। ਕਿ ਹੋਰ ਤੁਸੀਂ ਕਿੰਨੇ ਕੁ ਕਿਸਾਨ ਭਰਾ ਜਾਂ ਕਿੰਨੇ ਕੁ ਸਾਡੇ ਕਿਸਾਨ ਬਜ਼ੁਰਗਾਂ ਦੀਆਂ ਤੁਸੀਂ ਸ਼ਹਾਦਤਾਂ ਚਾਹੁੰਦੇ ਹੋ, ਕਿੰਨੇ ਕੁ ਹੋਰਾਂ ਦਾ ਕਤਲ ਕਰਨਾ ਚਾਹੁੰਦੇ ਹੋ? ਇਹ ਜਿੰਨੇ ਮਰਜ਼ੀ ਇਹ ਮੌਤ ਦੇ ਬਾਰਡਰ ਬਣਾ ਲੈਣ, ਹੌਸਲੇ ਬੁਲੰਦ ਆ ਵੀਰੇ, ਚੜ੍ਹਦੀ ਕਲਾ ਚ ਆ।
ਸ਼ੰਭੂ ਬਾਰਡਰ ਤੇ ਮੌਜੂਦ ਹਾਂ। ਹਾਲਾਂਕਿ ਸਿੰਘੂ ਬਾਰਡਰ ਤੇ ਜਦੋਂ ਤਸਵੀਰਾਂ ਵੱਖੋ-ਵੱਖ ਵੇਖਣ ਨੂੰ ਮਿਲੀਆਂ ਸੀ, ਤਾਂ ਇੱਕ ਤਸਵੀਰ ਉਦੋਂ ਟੀਡੀਆਈ ਮਾਲ ਦੇ ਕੋਲ ਵੇਖਣ ਨੂੰ ਮਿਲੀ ਸੀ, ਜਦੋਂ ਭੈਣ ਉਹਨਾਂ ਨੇ ਆਪਣਾ ਪੂਰਾ ਘਰ ਹੀ ਇੱਕ ਤਰੀਕੇ ਦਾ ਵਸਾ ਲਿਆ ਸੀ। ਤਾਂ ਉਸੇ ਤਰੀਕੇ ਦੇ ਨਾਲ ਹੁਣ ਸ਼ੰਭੂ ਤੇ ਵੀ ਤਿਆਰੀਆਂ ਭੈਣਾਂ ਦੇ ਵੱਲੋਂ ਕਿਸ ਕੀਤੀਆਂ ਜਾ ਰਹੀਆਂ ਨੇ, ਗੱਲਬਾਤ ਕਰਦੇ ਹਾਂ। ਅ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ, ਮੈਂ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ ਚ ਆ ਵੀਰੇ।
ਅ, ਜਦੋਂ ਸਿੰਘੂ ਬਾਰਡਰ ਤੇ ਬੈਠੇ ਸੀ ਤਾਂ ਉਦੋਂ ਵੀ ਤੁਸੀਂ ਪ੍ਰੋ- ਆਪਣਾ ਘਰ ਬਣਾ ਲਿਆ ਸੀਗਾ, ਪ੍ਰੋਪਰ ਤਸਵੀਰਾਂ ਨਜ਼ਰ ਆਉਂਦੀਆਂ ਸੀ ਘਰ ਵਾਲੀਆਂ। ਹੁਣ ਉਹੀ ਤਿਆਰੀਆਂ ਸ਼ੰਭੂ ਤੇ ਵੀ ਨੇ?
ਜੀ ਵੀਰੇ, ਅੱਜ ਅਸੀਂ ਇੱਕ ਮੈਜ਼ਰਮੈਂਟ ਲਈ ਹੈ। ਸੋ ਉਸ ਤੋਂ ਬਾਅਦ ਅਸੀਂ ਸੋਚਦੇ ਹਾਂ, ਕਿਉਂਕਿ ਜਿਹੜੀਆਂ ਬੀਬੀਆਂ ਨੇ ਉਹਨਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਆ, ਸੋ ਅਸੀਂ ਸੋਚਦੇ ਹਾਂ ਕਿ ਅਸੀਂ ਦੋ ਪਰਮਾਨੈਂਟ ਟੈਂਟ ਜਿਹੜੀ ਕਿ ਪ੍ਰੋਪਰ ਤਿਆਰ ਹੋਣ, ਕਿਉਂਕਿ ਹੁਣ ਮੌਸਮ ਵੀ ਚੇਂਜ ਹੋ ਰਿਹਾ ਤੇ ਉਸ ਹਿਸਾਬ ਦੇ ਨਾਲ ਅਸੀਂ ਸੋਚਦੇ ਹਾਂ ਕਿ ਅਸੀਂ ਉਹ ਤਿਆਰੀ ਕਰਵਾ ਲਈਏ। ਮਿਸਤਰੀ ਅੱਜ ਕਿਸੇ ਕਾਰਨ ਆਇਆ ਨਹੀਂ ਹੈਗਾ, ਸੋ ਆਪ ਹੀ ਇੱਕ ਵਾਰ ਮੈਜ਼ਰਮੈਂਟ ਕਰ ਰਹੇ ਹਾਂ, ਸੋ ਬਣਾਵਾਂਗੇ ਵੀਰੇ ਇੱਥੇ ਵੀ।
ਤੇ ਮੋਰਚੇ ਹੁਣ ਇੱਥੇ ਹੀ ਲਾਉਣ ਦੀ ਤਿਆਰੀ ਦੇ ਵਿੱਚ?
ਜਥੇਬੰਦੀ ਜੋ ਹੁਕਮ ਦੇਗੀ, ਅਗਰ ਜਥੇਬੰਦੀ ਕਹੇਗੀ ਕਿ ਆਪਾਂ ਅੱਗੇ ਜਾਣਾ ਹੈ, ਫਿਰ ਉਸ ਹਿਸਾਬ ਨਾਲ ਤਿਆਰੀ ਕਰਾਂਗੇ। ਹਾਲੇ ਫਿਲਹਾਲ ਅਸੀਂ ਨੈੱਟ ਦਾ ਹੀ ਇੱਕ ਮਤਲਬ ਟੈਂਟ ਬਣਾਵਾਂਗੇ। ਅਗਰ ਉਹਨਾਂ ਨੇ ਪੱਕਾ ਕਿਹਾ ਤਾਂ ਫਿਰ ਅਸੀਂ ਪੱਕੇ ਟੈਂਟ ਉਰੇ ਲਾਵਾਂਗੇ ਜੀ।
ਮਤਲਬ ਇਹ ਟੈਂਟ ਦੀ ਹੀ ਬਾਉਂਡਰੀ ਵਾਲ ਹੋਊਗੀ, ਟੈਂਟ ਨੂੰ ਹੀ ਜਿਹੜਾ ਹੈ ਤੁਸੀਂ ਅਜੇ ਕਰ ਰਹੇ ਹੋ?
ਹਾਂਜੀ ਵੀਰੇ, ਬਾਉਂਡਰੀ ਕਰਕੇ ਇੱਕ ਵਾਰ ਅਸੀਂ ਮਤਲਬ ਧੁੱਪ ਤੋਂ ਜਿਹੜਾ ਸਾਨੂੰ ਹੋ ਜੇ ਰਿਲੈਕਸੇਸ਼ਨ ਉਹਦੇ ਲਈ, ਤੇ ਨੀਚੇ ਸੋਚਦੇ ਹਾਂ ਕਿ ਪਰਮਾਨੈਂਟ ਕੋਈ ਦਰੀ ਜਾਂ ਫਿਰ ਅਸੀਂ ਸੋਚਦੇ ਹਾਂ ਕਿ ਬੋਰਡ ਦੇ ਨੀਚੇ ਅਸੀਂ ਬਾਲੇ ਲਾ ਕੇ ਸੋ ਪੈਣ ਦਾ ਅਰੇਂਜਮੈਂਟ ਕਰ ਲਈਏ। ਜੀ ਵੀਰੇ।
ਪਰ ਸ਼ਰਧਾਂਜਲੀ ਜਿਹੜੀ ਹੈ ਤੁਸੀਂ ਗੁਰਜੰਟ ਤੇ ਸ਼ੁਭ ਦੋਵਾਂ ਨੂੰ ਦਿੱਤੀ ਹੈ, ਔਰ ਬੜਾ ਵੈਸੇ ਤਾਂ ਇਹ ਦੁਖਦਾਈ ਗੱਲ ਹੈ, ਦੋਵੇਂ ਇਹ ਨੌਜਵਾਨ ਆਪਣੀ ਜਾਨ ਇਹਨਾਂ ਨੇ ਗਵਾ ਲਈ। ਇਸ ਤੋਂ ਪਹਿਲਾਂ ਗਿਆਨ ਸਿੰਘ ਹੋਣੀ ਜਿਹੜੇ ਨੇ ਉਹ ਵੀ ਅ, ਸ਼ਹੀਦ ਹੋਏ ਨੇ।
ਜੀ ਵੀਰ ਜੀ, ਜੀ ਵੀਰ ਜੀ, ਦੇਖੋ ਸ਼ੁਭ ਹੈ ਜੀ, ਉਹਦਾ ਤਾਂ ਕਤਲ ਕੀਤਾ ਗਿਆ ਸਰਕਾਰ ਵੱਲੋਂ, ਅਸੀਂ ਇਹ ਮੰਨਦੇ ਹਾਂ, ਤੇ ਗੁਰਜੰਟ ਵੀਰ ਦਾ ਹਾਦਸੇ ਦੇ ਵਿੱਚ ਚਲੇ ਜਾਣਾ ਤੋਂ ਸਾਡੇ ਕਿਸਾਨੀ ਪਰਿਵਾਰ ਨੂੰ ਵੀ ਇਸ ਚੀਜ਼ ਦਾ ਦੁੱਖ ਹੈ ਜੀ। ਦੇਖੋ ਇਹ ਚਿਰਾਗ ਨੇ ਜਿਹੜੇ ਘਰਾਂ ਦੇ, ਇਹ ਦੁਬਾਰਾ ਕਦੇ ਨਹੀਂ ਜਗਣੇ ਹੈਗੇ। ਇਹ ਘਾਟਾ ਉਹਨਾਂ ਨੂੰ ਕਦੇ ਪੂਰਾ ਨਹੀਂ ਹੋਣਾ। ਸੋ ਸਾਡੇ ਵੱਲੋਂ ਵੀਰੇ ਜਿੰਨੀ ਅਸੀਂ ਮਤਲਬ ਕੋਈ ਸ਼ਬਦ ਵੀ ਨਹੀਂ ਹੈ ਬੋਲਣ ਨੂੰ, ਸੋ ਜਿੰਨਾ ਅਸੀਂ ਕਰ ਸਕਦੇ ਸੀਗੇ ਅਸੀਂ ਆਪਣੇ ਵੱਲੋਂ ਕੀਤਾ। ਮੇਰੇ ਕੋਲ ਉਹੀ ਅੰਨ ਦੀਆਂ ਦੋ ਚੀਜ਼ਾਂ ਸੀਗੀਆਂ, ਹਲਦੀ ਤੇ ਆਟਾ, ਸੋ ਮੈਂ ਉਹਦੇ ਨਾਲ ਵੀਰਾਂ ਨੂੰ ਸ਼ਰਧਾਂਜਲੀ ਦਿੱਤੀ ਹੈ ਵੀਰੇ ਜੀ।
ਹਲਦੀ ਤੇ ਆਟੇ ਦੇ ਉੱਪਰ ਫੁੱਲ ਪਾ ਕੇ ਤੁਸੀਂ ਉਸੇ ਚੀਜ਼ ਨਾਲ ਹੀ ਜਿਹੜਾ ਹੈ ਉਹ ਸ਼ਰਧਾਂਜਲੀ।
ਕਿਉਂਕਿ ਵੀਰ ਜੀ ਇੱਕ ਦਿਲ 'ਚ ਦੁੱਖ ਆ, ਸਰਕਾਰਾਂ ਪ੍ਰਤੀ ਵੀ ਦੁੱਖ ਆ। ਅਸੀਂ ਤਾਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਹੋਰ ਤੁਸੀਂ ਕਿੰਨੇ ਕੁ ਕਿਸਾਨ ਭਰਾ ਜਾਂ ਕਿੰਨੇ ਕੁ ਸਾਡੇ ਕਿਸਾਨ ਬਜ਼ੁਰਗਾਂ ਦੀਆਂ ਤੁਸੀਂ ਸ਼ਹਾਦਤਾਂ ਚਾਹੁੰਦੇ ਹੋ, ਕਿੰਨੇ ਕੁ ਹੋਰਾਂ ਦਾ ਕਤਲ ਕਰਨਾ ਚਾਹੁੰਦੇ ਹੋ? ਸਾਨੂੰ ਇਹ ਲਿਖਤ 'ਚ ਹੀ ਦੇ ਦੇਣ ਵੀ ਹਾਂ ਜੇ ਤਾਂ ਪੂਰੇ ਪੰਜਾਬ ਦਾ ਚਾਹੁੰਦੇ ਨੇ, ਕਿਉਂਕਿ ਵੀਰ ਜੀ ਅਸੀਂ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ, ਸਾਨੂੰ ਸਾਡੇ ਹੱਕ ਦੇਣ ਤੇ ਅਸੀਂ ਖੁਸ਼ਹਾਲੀ ਖੁਸ਼ਹਾਲੀ ਘਰੇ ਚਲੇ ਜਾਈਏ, ਹੋਰ ਗੁਰਜੰਟ ਤੇ ਹੋਰ ਸ਼ੁਭ ਨਾ ਬਣਨ। ਸੋ ਸਾਡੀ ਅਪੀਲ ਆ, ਸਾਡੀ ਅਰਦਾਸ ਆ, ਸਾਡੀ ਬੇਨਤੀ ਹੈ ਇਹਨਾਂ ਸਰਕਾਰਾਂ ਨੂੰ ਵੀ ਗੂੰਗੀਆਂ ਬੋਲੀਆਂ ਤੇ ਅੰਨੀਆਂ ਨਾ ਬਣੋ, ਸਾਡੇ ਹੱਕ ਦਿਓ ਤੇ ਅਸੀਂ ਆਪਣੇ ਮਹਿਲਾਂ ਵਰਗੇ ਘਰਾਂ 'ਚ ਪਰਤੀਏ ਜੀ।
ਹੁਣ ਤਸਵੀਰ ਕੀ ਨਜ਼ਰ ਆ ਰਹੀ ਹੈ? ਕਿਉਂਕਿ ਸਿੰਘੂ ਦੇ ਉੱਤੇ ਵੀ ਜਦੋਂ ਅੰਦੋਲਨ ਛੱਬੀ ਜਨਵਰੀ ਤੋਂ ਬਾਅਦ ਇੱਕ ਵਾਰ ਠੰਡਾ ਪੈ ਗਿਆ ਸੀ, ਫਿਰ ਦੁਬਾਰਾ ਕਿਸਾਨ ਆਉਣੇ ਸ਼ੁਰੂ ਹੋਏ, ਫਿਰ ਅੰਦੋਲਨ ਜਿਹੜਾ ਮਜ਼ਬੂਤੀ ਵਾਲੇ ਰਾਹ ਨੂੰ ਜਾਣਾ ਸ਼ੁਰੂ ਹੋਇਆ। ਹੁਣ ਇੱਕੀ ਤੋਂ ਬਾਅਦ ਜ਼ਰੂਰ ਇਕੱਠ ਘਟਿਆ ਸੀ, ਪਰ ਅੱਜ ਤਸਵੀਰ ਕੁਝ ਵੱਖਰੀ ਨਜ਼ਰ ਆਉਂਦੀ ਹੈ। ਅੱਜ ਤੁਹਾਨੂੰ ਕੀ ਤਸਵੀਰ ਨਜ਼ਰ ਆ ਰਹੀ?
ਜਿੱਦਾਂ ਵੀਰ ਜੀ ਮੈਂ ਖੰਨੇ ਤੋਂ ਆ, ਮੇਰੇ ਪਿੰਡ ਦੇ ਵਿੱਚ ਵੀ ਅੱਜ ਮਤਲਬ ਇੱਕ ਮੀਟਿੰਗ ਹੋਈ ਹੈ ਤੇ ਉਹਨਾਂ ਨੇ ਕਿਹਾ ਕਿ ਅਸੀਂ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ। I think ਮੇਰੇ ਪਿੰਡ ਤੋਂ ਹੀ ਤੀਹ ਚਾਲੀ ਟਰਾਲੀਆਂ ਆਉਣਗੀਆਂ। ਸੋ ਵੀਰੇ ਇਹ ਵਧੂਗਾ, ਇਹ ਚੰਗਾਰੀ ਹੈ ਜਿਹੜੀ, ਇਹ ਚੰਗਾਰੀ ਬਹੁਤ ਛੇਤੀ ਲਾਟ ਦਾ ਰੂਪ ਲੈਣ ਵਾਲੀ ਆ। ਸੋ ਆਉਣਗੇ ਵੀਰੇ, ਐਂ ਤਾਂ ਹੈ ਨੀਗਾ ਕਿ ਨਹੀਂ ਆਉਣਗੇ। ਤੇ ਜਿਹੜੀਆਂ ਬਾਕੀ ਉੱਥੇ ਜਥੇਬੰਦੀਆਂ ਨੇ ਜਿਹੜੀਆਂ ਹਲੇ ਮੀਟਿੰਗਾਂ ਹੀ ਕਰਦੀਆਂ ਨੇ, ਸੋਚਦੀਆਂ ਨੇ, ਸਾਡੀ ਅਪੀਲ ਆ ਵੀ ਨਿੱਜੀ ਹਿੱਤ ਤੇ ਈਗੋ ਛੱਡੋ ਤੇ ਇਹ ਆਮ ਲੋਕਾਂ ਦੀ ਲੜਾਈ ਹੈ, ਇਹਦੇ ਵਿੱਚ ਸਾਡਾ ਸਾਥ ਦਿਓ। ਜੇ ਪੂਰਾ ਪੰਜਾਬ ਜਾਂ ਪੂਰਾ ਦੇਸ਼ ਹਾਂ ਦਾ ਨਾਰਾ ਮਾਰ ਦੇ ਨਾ, ਤਾਂ ਵੀਰੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਆਪਾਂ ਮਤਲਬ ਜਿੱਤ ਨਹੀਂ ਸਕਦੇ। ਅਸੀਂ ਜਿੱਤੇ ਤਾਂ ਹੋਏ ਆ, ਬਸ ਐਲਾਨ ਹੋਣਾ ਬਾਕੀ ਹੈ। ਸੋ ਇਹ ਜਿੰਨੇ ਮਰਜ਼ੀ ਇਹ ਮੌਤ ਦੇ ਬਾਰਡਰ ਬਣਾ ਲੈਣ, ਹੌਸਲੇ ਬੁਲੰਦ ਆ ਵੀਰੇ, ਚੜ੍ਹਦੀ ਕਲਾ 'ਚ ਆ। ਸੋ ਪਰਮਾ ਇਹ ਵੀਰਾਂ ਦੀ ਭਰਪਾਈ ਤਾਂ ਨਹੀਂ ਹੋ ਸਕਦੀ, ਪਰ ਫਿਰ ਵੀ ਚੜ੍ਹਦੀ ਕਲਾ 'ਚ ਆ, ਮੋਰਚਾ ਵੀ ਚੜ੍ਹਦੀ ਕਲਾ 'ਚ ਆ ਵੀਰੇ, ਜਿੱਤਾਂਗੇ।
ਸ਼ੁਰੂਆਤ ਦੇ ਵਿੱਚ ਤੁਸੀਂ ਹਾਲਾਂਕਿ ਸਵਿਫਟ ਗੱਡੀ ਦੇ ਬਾਹਰ ਹੀ ਮੰਜਾ ਲਾ ਕੇ ਰਾਤਾਂ ਕੱਟ ਰਹੇ ਸੀ, ਤਾਂ ਹੁਣ ਤੁਸੀਂ ਇਹਨੂੰ ਹੋਰ ਐਕਸਪੈਂਡ ਵੀ ਕਰ ਰਹੇ ਹੋ, ਨਾਲ ਤੁਹਾਡੇ ਹਸਬੈਂਡ ਵੀ ਜਿਹੜੇ ਨੇ ਪੂਰਾ ਸਾਥ ਦਿੰਦੇ ਨੇ। ਪਰਿਵਾਰਕ ਮੈਂਬਰ ਨਹੀਂ ਕਹਿੰਦੇ ਕਿ ਘਰ ਨੂੰ ਮੁੜ ਆਓ, ਕਿਉਂ ਤੁਸੀਂ ਸੜਕਾਂ ਦੇ ਉੱਤੇ ਬੈਠੇ ਹੋਏ ਹੋ?
ਨਹੀਂ, ਮੇਰੇ ਫਾਦਰ ਸਾਹਿਬ ਠੀਕ ਨਹੀਂ ਸੀ, ਮੈਨੂੰ ਲੱਗਦਾ ਪਰਸੋਂ ਮੇਰੇ ਫਾਦਰ ਸਾਹਿਬ, ਮੇਰੇ ਮਦਰ ਵੀ ਆ ਜਾਣਗੇ। ਸੋ ਇਹਨਾਂ ਤੋਂ ਛੋਟਾ ਹੈ ਜੀ, ਉਹ ਖੇਤੀ ਦੇਖ ਰਿਹਾ, ਸੋ ਵਿੱਚੋਂ ਇਹ ਗੇੜਾ ਮਾਰਨਗੇ ਤੇ ਮੈਨੂੰ ਲੱਗਦਾ ਸਾਡਾ ਸਾਰਾ ਪਰਿਵਾਰ ਹੀ ਇੱਥੇ ਆਊਗਾ। ਵੀਰੇ ਲੜਾਈ ਸਾਡੀਆਂ ਨਸਲਾਂ ਤੇ ਫਸਲਾਂ ਦੀ ਹੈ। ਸੋ ਮੈਨੂੰ ਲੱਗਦਾ ਵੀ ਮੈਨੂੰ ਗਾਹਾਂ ਨੂੰ ਆਪਣੀ ਨਸਲ ਵੀ ਬਚਾਉਣੀ ਪੈਣੀ ਹੈ ਤੇ ਫਸਲ ਵੀ ਬਚਾਉਣੀ ਪੈਣੀ ਹੈ। ਫਸਲ ਹੋਊਗੀ ਤਾਂ ਘਰ ਬਚੂਗਾ, ਨਸਲ ਹੋਊਗੀ ਤਾਂ ਇਹ ਸਾਰਾ ਦੇਸ਼ ਚੱਲੂਗਾ। ਸੋ ਵੀਰੇ ਨਹੀਂ, ਪਰਿਵਾਰ ਕੁਛ ਨਹੀਂ ਕਹਿੰਦਾ, ਪਰਿਵਾਰ ਮਤਲਬ ਹਾਂ ਦਾ ਨਾਰਾ ਮਾਰਦਾ ਤੇ ਉਹ ਵੀ ਆਊਗਾ, ਸਾਰਾ ਹੀ ਇੱਥੇ ਆਊਗਾ।
ਨੌਜਵਾਨ ਜ਼ਰੂਰ ਹਮਾਇਤ ਕਰ ਰਹੇ ਨੇ, ਕੋਈ ਸੋਸ਼ਲ ਮੀਡੀਆ ਦੇ ਰਾਹੀਂ ਕਰ ਰਹੇ ਨੇ, ਕਮੈਂਟਾਂ ਦੇ ਰਾਹੀਂ ਕਰ ਰਹੇ ਨੇ, ਕੁਝ ਜਿਹੜੇ ਆ ਸਕਦੇ ਨੇ ਪਰ ਉਹ ਨਹੀਂ ਆ ਆਉਂਦੇ, ਤਾਂ ਉਹਨਾਂ ਨੂੰ ਕੀ ਤੁਹਾਡਾ ਸੁਨੇਹਾ?
ਦੇਖੋ ਵੀਰੇ, ਨੌਜਵਾਨ ਕਿਸੇ ਵੀ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ। ਸੋ ਮੈਨੂੰ ਲੱਗਦਾ ਵੀ ਨੌਜਵਾਨਾਂ ਦੇ ਵਿੱਚ ਰੋਸ ਵੱਧ ਹੈ, ਕਿਉਂਕਿ ਇੱਕ ਸ਼ੁਭ ਵੀਰ ਨੌਜਵਾਨ ਸੀ, ਇੱਕ ਗੁਰਜੰਟ ਵੀਰ ਵੀ ਤੀਹ ਸਾਲ ਦਾ ਸੀ, ਉਹ ਨੌਜਵਾਨ ਸੀ। ਸੋ ਜਿਹੜੇ ਨਹੀਂ ਆਉਂਦੇ ਉਹਨਾਂ ਦੀ ਵੀ ਹਮਾਇਤ ਹੈ, ਚਾਹੇ ਉਹ ਮਤਲਬ ਫਿਜ਼ੀਕਲੀ ਹੈ, ਚਾਹੇ ਉਹ ਫੇਸਬੁੱਕ ਰਾਹੀਂ ਹੈ, ਸੋਸ਼ਲ ਮੀਡੀਆ ਰਾਹੀਂ ਹੈ, ਪਰ ਸੰਡੇ ਦਾ ਦਿਨ ਜ਼ਰੂਰ ਕੱਢਦੇ ਆ ਸਾਡੇ ਲਈ। ਸੋ ਆਉਣਗੇ ਸਾਰੇ ਵੀਰ, ਉਮੀਦ ਆ। ਮੇਰੀਆਂ ਵੀਰਾਂ ਨੂੰ ਤਾਂ ਚਲੋ ਆ ਹੀ ਜਾਣਾ, ਮੇਰੀ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਵੀ ਆਪਣੀ ਸ਼ਮੂਲੀਅਤ ਇਸ ਮੋਰਚੇ ਵਿੱਚ ਦਿਖਾਓ, ਕਿਉਂਕਿ ਇਸ ਜਿਹੜੀ ਚੀਜ਼ ਇਹ ਕਰਨਾ ਚਾਹੁੰਦੇ ਆ ਇਹਦਾ ਰਸੋਈ ਤੇ ਆਪਣੀ ਤੇ ਇਫੈਕਟ ਪੈਣਾ ਹੈ।
ਕਈ ਮਾਪੇ ਸ਼ਾਇਦ ਇਸ ਗੱਲੋਂ ਵੀ ਡਰਦੇ ਹੋਣਗੇ, ਕਹਿੰਦੇ ਹੋਣਗੇ ਕਿਉਂਕਿ ਜਿਸ ਤਰੀਕੇ ਨਾਲ ਪੋਰਟਰੇ ਕੀਤਾ ਜਾਂਦਾ, ਜਿਸ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਜਾਂਦਾ ਕਿ ਇੱਥੇ ਮਾਹੌਲ ਠੀਕ ਨਹੀਂ ਹੈਗਾ, ਤੁਸੀਂ ਤਾਂ ਆਪ ਇੱਥੇ ਰਹਿ ਰਹੇ ਹੋ, ਅੱਜ ਅਸੀਂ ਦੇਖ ਵੀ ਰਹੇ ਹਾਂ ਕਿੰਨੇ ਸਾਰੀਆਂ ਮਾਤਾਵਾਂ ਭੈਣਾਂ ਇੱਥੇ ਆ ਵੀ ਰਹੀਆਂ ਨੇ, ਤਾਂ ਉਹਨਾਂ ਨੂੰ ਦੱਸ ਦਿਓ ਮਾੜਾ ਜਿਹਾ ਮਾਹੌਲ ਕਿਵੇਂ ਦਾ।
ਨਹੀਂ, ਮਾਹੌਲ ਬਹੁਤ ਵਧੀਆ। ਦੇਖੋ ਜੀ, ਘੱਟੋ ਘੱਟ ਜਿਹੜੀ ਆਪਣੀ ਕੌਮ ਆ ਵੀਰੇ, ਉਹ ਇੱਕ ਤਾਂ ਸਰਬੱਤ ਦਾ ਭਲਾ ਮੰਗਦੀ ਹੈ ਤੇ ਇੱਕ I think ਇੱਜ਼ਤ ਆਪਾਂ ਨੂੰ ਸਭ ਤੋਂ ਵੱਧ ਔਰਤਾਂ ਨੂੰ ਇੱਜ਼ਤ ਸਾਡੇ ਇਸ ਚੀਜ਼ ਦੇ ਵਿੱਚ ਹੈ। ਸੋ ਵੀਰੇ, ਮੈਨੂੰ ਨਹੀਂ ਲੱਗਦਾ ਕਿ ਇੱਥੇ ਕਿਸੇ ਤਰ੍ਹਾਂ ਦਾ ਉਹ ਮਾਹੌਲ। ਹਾਂ ਠੀਕ ਆ, ਮਾਹੌਲ ਸਰਕਾਰਾਂ ਵੱਲੋਂ ਬਣਾਇਆ ਗਿਆ, ਮੌਤ ਦੇ ਬਾਰਡਰ ਸਰਕਾਰਾਂ ਵੱਲੋਂ ਬਣਾਏ ਗਏ ਆ, ਭਰਾ ਤਾਂ ਸ਼ਾਂਤਮਈ ਨੇ। ਅਪੀਲ ਹੈ ਕਿ ਚਾਹੇ ਦਿਨ ਦਾ ਟਾਈਮ ਹੀ ਕੱਢੋ, ਪਰ ਕੱਢੋ ਜ਼ਰੂਰ। ਅਗਰ ਤੁਸੀਂ ਨਹੀਂ ਵੀ ਆ ਸਕਦੀਆਂ ਤਾਂ ਸੋਸ਼ਲ ਮੀਡੀਆ ਤੇ ਹੀ ਤੁਸੀਂ ਜਾਂ ਘਰ ਘਰ ਸੁਨੇਹਾ ਲਾਓ। ਜੇ ਸਾਰੇ ਹੀ ਜਾਗ ਜਾਣਗੇ ਤਾਂ ਮੈਨੂੰ ਲੱਗਦਾ ਆਪਣੀ ਲੜਾਈ ਛੇਤੀ ਜਿੱਤ ਜਾਂਗੇ ਆਪਾਂ। ਜੀ ਵੀਰ ਜੀ।
ਤਾਂ ਜੇ ਸਾਰੇ ਜਾਗਾਂਗੇ ਤਾਂ ਹੀ ਕਹਿੰਦੇ ਲੜਾਈ ਆਪਾਂ ਛੇਤੀ ਜਿੱਤਾਂਗੇ। ਔਰ ਗੁਰਜੰਟ ਤੇ ਸ਼ੁਭ ਨੂੰ ਸ਼ਰਧਾਂਜਲੀ ਇਹਨਾਂ ਦੇ ਵੱਲੋਂ ਦਿੱਤੀ ਗਈ ਹੈ, ਇੱਥੇ ਇਹਨਾਂ ਦੇ ਵੱਲੋਂ ਸ਼ਰਧਾਂਜਲੀ ਉਸ ਨੂੰ ਅ, ਅਰਪਿਤ ਕੀਤੀ ਗਈ ਹੈ ਔਰ ਇਹੀ ਕਹਿ ਰਹੇ ਨੇ ਕਿ ਜਿੰਨੇ ਵੀ ਨੌਜਵਾਨ ਨੇ ਉਹ ਤੁਸੀਂ ਰੀੜ੍ਹ ਦੀ ਹੱਡੀ ਹੋ, ਤਾਂ ਤੁਸੀਂ ਰੀੜ੍ਹ ਦੀ ਹੱਡੀ ਬਣੋ ਔਰ ਆ ਕੇ ਸਹਿਯੋਗ ਦਿਓ। ਕੈਮਰਾ ਪਰਸਨ ਰਿਸ਼ੂ ਨਾਲ ਗਗਨਦੀਪ ਸਿੰਘ, pro punjab tv.